ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਉਸ ਵੀਡੀਓ ਦੇ ਉੱਤੇ ਬਿਆਨਬਾਜ਼ੀ ਤੀਵਰ ਹੁੰਦੀ ਨਜ਼ਰ ਆ ਰਹੀ ਹੈ। ਚਰਨਜੀਤ ਸਿੰਘ ਚੰਨੀ, ਬੀਬੀ ਜਗੀਰ ਕੌਰ ਦੀ ਉਹ ਵੀਡੀਓ ਜਿਸ ਦੇ ਵਿੱਚ ਬੀਬੀ ਜਗੀਰ ਕੌਰ ਦੇ ਠੋਡੀ ਤੇ ਹੱਥ ਲਾਉਂਦੇ ਚਰਨਜੀਤ ਸਿੰਘ ਚੰਨੀ ਨਜ਼ਰ ਆ ਰਹੇ ਨੇ, ਉਸ ਵੀਡੀਓ ਨੂੰ ਲੈ ਕੇ ਵਿਵਾਦ ਭਖਦਾ ਜਾ ਰਿਹਾ। ਹੈਰਾਨੀ ਦੀ ਗੱਲ ਹੈ ਕਿ ਉਸ ਵਿਵਾਦ ਨੂੰ ਇਸ ਪੱਧਰ ਦੇ ਉੱਤੇ ਕਿਉਂ ਲਿਜਾਇਆ ਜਾ ਰਿਹਾ। ਹਾਲਾਂਕਿ ਉਸ ਤਰ੍ਹਾਂ ਦੀ ਕੋਈ ਗੱਲ ਉਸ ਦੇ ਵਿੱਚ ਨਜ਼ਰ ਨਹੀਂ ਸੀ ਆ ਰਹੀ, ਪਰ ਇਸ ਦੇ ਬਾਵਜੂਦ ਲਗਾਤਾਰ ਸਪਸ਼ਟੀਕਰਨ ਦੇਣੇ ਪੈ ਰਹੇ ਨੇ, ਬੀਬੀ ਜਗੀਰ ਕੌਰ ਨੂੰ ਨਹੀਂ, ਚਰਨਜੀਤ ਸਿੰਘ ਚੰਨੀ ਨੂੰ। ਹਾਲਾਂਕਿ ਬੀਬੀ ਜਗੀਰ ਕੌਰ ਵੀ ਹੁਣ ਬਿਆਨ ਦਿੰਦੇ ਸੁਣਾਈ ਦਿੱਤੇ ਨੇ, ਪਰ ਤਾਂ ਵੀ ਚਰਨਜੀਤ ਸਿੰਘ ਚੰਨੀ ਨੂੰ ਬਾਰ-ਬਾਰ ਲੋੜ ਪੈ ਰਹੀ ਹੈ ਸਪਸ਼ਟੀਕਰਨ ਦੇਣ ਦੀ। ਚਰਨਜੀਤ ਸਿੰਘ ਚੰਨੀ ਬਾਰ-ਬਾਰ ਆਪਣੇ ਸਪਸ਼ਟੀਕਰਨ ਦਿੰਦੇ ਸੁਣਾਈ ਦੇ ਰਹੇ ਨੇ। ਹੁਣ ਦੁਬਾਰਾ ਚਰਨਜੀਤ ਸਿੰਘ ਚੰਨੀ ਇਸ ਮਾਮਲੇ ਦੇ ਉੱਤੇ ਬੋਲਦੇ ਨਜ਼ਰ ਆਏ ਨੇ ਕਿ ਆਖਰ ਉਹ ਵੀਡੀਓ ਦਾ ਅਸਲ ਸੱਚ ਕੀ ਸੀ, ਚਰਨਜੀਤ ਸਿੰਘ ਚੰਨੀ ਨੂੰ ਆਖਰ ਇੰਨੀ ਲੋੜ ਕਿਉਂ ਪੈ ਰਹੀ ਹੈ, ਕਿ ਚਰਨਜੀਤ ਸਿੰਘ ਚੰਨੀ ਦਾ ਅਕਸ ਇਸ ਵੀਡੀਓ ਦੇ ਨਾਲ ਖਾਸਾ ਖਰਾਬ ਹੋਇਆ। ਗੱਲ ਇੱਥੇ ਆ ਕੇ ਖੜਦੀ ਹੈ ਕਿ ਚਰਨਜੀਤ ਸਿੰਘ ਚੰਨੀ ਬਾਰ-ਬਾਰ ਸਪਸ਼ਟੀਕਰਨ ਕਿਉਂ ਦੇ ਰਹੇ ਨੇ। ਦਰਅਸਲ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਲਗਾਤਾਰ ਕੁਝ ਮਾਮਲੇ ਸਾਹਮਣੇ ਲਿਆਂਦੇ ਗਏ ਨੇ ਔਰ ਇਹਨਾਂ ਮਾਮਲਿਆਂ ਦੇ ਵਿੱਚ 2018 ਦਾ ਉਹ ਆਈਏਐਸ ਅਫਸਰ ਨੂੰ ਮੈਸੇਜਸ ਕਰਨ ਦਾ ਮਾਮਲਾ ਵੀ ਸੀ, ਜਿਸ ਦੇ ਵਿੱਚ ਇਲਜ਼ਾਮ ਸੀ ਕਿ ਚਰਨਜੀਤ ਸਿੰਘ ਚੰਨੀ ਅਸ਼ਲੀਲ ਮੈਸੇਜਸ ਭੇਜ ਰਹੇ ਸੀਗੇ ਆਈਏਐਸ ਅਫਸਰ ਨੂੰ, ਮਹਿਲਾ ਆਈਏਐਸ ਅਫਸਰ ਨੂੰ। ਖੈਰ, ਉਸ ਤੋਂ ਬਾਅਦ ਇੱਕ ਪੋਸਟਰ ਸਾਂਝਾ ਕੀਤਾ ਗਿਆ, ਪੋਸਟਰ ਵਾਇਰਲ ਕੀਤਾ ਗਿਆ। ਉਸ ਪੋਸਟਰ ਤੋਂ ਬਾਅਦ ਵੱਖ-ਵੱਖ ਕਿਸਮ ਦੇ ਬਿਆਨ ਸਾਹਮਣੇ ਆਏ ਔਰ ਹੁਣ ਚਰਨਜੀਤ ਸਿੰਘ ਚੰਨੀ ਅਤੇ ਬੀਬੀ ਜਗੀਰ ਕੌਰ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਹਾਲਾਂਕਿ ਸੀ ਤਾਂ ਕੁਝ ਨਹੀਂ, ਪਰ ਤਾਂ ਵੀ ਉਸ ਨੂੰ ਵੱਡੇ ਪੱਧਰ ਦੇ ਉੱਤੇ ਪ੍ਰਚਾਰਿਆ ਗਿਆ। ਖੈਰ, ਉਸ ਵੀਡੀਓ ਤੋਂ ਬਾਅਦ ਮਹਿਲਾ ਕਮਿਸ਼ਨ ਦੇ ਵੱਲੋਂ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ ਜਾਂਦਾ। ਲੰਘੇ ਕੱਲ ਵੀ ਇਸ ਉੱਤੇ ਖਾਸਾ ਵਿਵਾਦ ਹੁੰਦਾ ਦਿਖਾਈ ਦਿੱਤਾ, ਪਰ ਹੁਣ ਚਰਨਜੀਤ ਸਿੰਘ ਚੰਨੀ ਦੁਬਾਰਾ ਇਸ ਉੱਤੇ ਬੋਲਦੇ ਨਜ਼ਰ ਆਏ ਨੇ। ਆਖਰ ਕੀ ਕੁਝ ਬੋਲੇ ਨੇ ਚਰਨਜੀਤ ਸਿੰਘ ਚੰਨੀ, ਆਓ ਸੁਣਦੇ ਹਾਂ।
400 ਪਾਰ ਹੀ ਹੋਣਾ ਹੈ, ਲੇਕਿਨ 400 ਤੱਕ ਕਾਂਗਰਸ ਦੀਆਂ ਹੈ, 400 ਦੇ ਪਾਰ ਵਾਲੀਆਂ ਉਹਨਾਂ ਦੀਆਂ। ਹੋਰ ਦੱਸੋ।
ਚੰਨੀ ਸਾਹਿਬ, ਇੱਕ ਸਾਬਕਾ ਮੰਤਰੀ ਸਾਹਿਬ ਸੀਗੇ, ਤੁਹਾਡੇ ਖਿਲਾਫ ਕਾਫੀ ਬੋਲਦੇ ਸੀਗੇ ਤੇ ਕੱਲ ਕਾਂਗਰਸ ਪਾਰਟੀ ਦੇ ਵਿੱਚ ਫੇਰ ਤੋਂ ਦੁਬਾਰਾ ਉਹਨਾਂ ਨੂੰ ਸ਼ਾਮਲ ਕਰ ਦਿੱਤਾ ਗਿਆ।
ਜਗਮੋਹਨ ਸਿੰਘ ਕੰਗ ਜੀ।
ਦੇਖੋ, ਕਾਂਗਰਸ ਤਾਂ ਸਮੁੰਦਰ ਹੈ, ਇਹਦੇ ਵਿੱਚ ਕੋਈ ਵੀ ਆ ਸਕਦਾ, ਸਾਰਿਆਂ ਦਾ welcome ਹੈ। ਮੈਂ ਕਿਸੇ ਬਾਰੇ ਕੋਈ ਟਿੱਪਣੀ ਗਲਤ ਨਹੀਂ ਕਰਨੀ। ਤਾਂ ਠੀਕ ਹੈ, ਜੇ ਕਹਿੰਦਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਵੀ ਸ਼ੁਕਰ ਹੈ।
ਅਕਾਲੀ ਦਲ ਨੇ ਜਿਹੜਾ ਬੀਬੀ ਜਗੀਰ ਕੌਰ ਨਾਲ ਤੁਸੀਂ ਕੱਲ ਕਰ ਰਹੀ ਵੀਡੀਓ ਵਾਇਰਲ ਕੀਤੀ, ਉਹਦਾ ਇਤਰਾਜ਼ ਕੀਤਾ, ਕੀ ਕਹੋਗੇ?
ਮੈਂ ਕਹਿੰਦਾ ਵੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ, ਜਿਹੜਾ ਇੱਕ ਪਵਿੱਤਰ ਪਾਕ ਰਿਸ਼ਤਿਆਂ ਨੂੰ ਗਲਤ ਤਰ੍ਹਾਂ ਦੀ ਵੀਡੀਓ ਬਣਾ ਕੇ ਪਾਉਂਦੇ ਹੈ, ਉਹਨਾਂ ਪਰ ਕਾਰਵਾਈ ਹੋਣੀ ਚਾਹੀਦੀ ਹੈ। ਇਲੈਕਸ਼ਨ ਕਮਿਸ਼ਨ ਨੂੰ, ਜਿਹੜੀ ਵੂਮਨ ਇਲੈਕਸ਼ਨ ਕਮਿਸ਼ਨ ਹੈ, ਉਹਨੂੰ ਸੋਚ ਲੈਣਾ ਚਾਹੀਦਾ ਕਿ ਉਹ ਕਿਸੇ ਔਰਤ ਬਾਰੇ ਗੱਲ ਕਰ ਰਹੀ ਹੈ ਤੇ ਉਹਨੂੰ ਚਾਹੀਦਾ ਇਹ ਸੀ ਜਿਹਨੇ ਵੀਡੀਓ ਪਾਈ ਹੈ ਉਹਦੇ ਤੇ ਕਾਰਵਾਈ ਕਰਾਉਂਦੀ। ਇਹ ਰਾਜਨੀਤਿਕ ਗੱਲਾਂ ਵੂਮਨ ਕਮਿਸ਼ਨ ਦੀ ਚੇਅਰ ਪਰ ਬੈਠ ਕੇ ਨਹੀਂ ਹੋਣੀਆਂ ਚਾਹੀਦੀਆਂ। ਬਹੁਤ ਧੰਨਵਾਦ। ਆਜੋ ਚਮਕੌਰ ਸਾਹਿਬ ਕਰਦੇ।
ਚੋਣ ਪ੍ਰਚਾਰ ਕਿਵੇਂ ਚੱਲ ਰਿਹਾ?
ਅੱਜ ਮੈਂ ਆਪਣੇ ਤੌਰ ਤੇ ਸਿੰਗਲਾ ਸਾਹਿਬ ਦੀ ਚੋਣ ਪ੍ਰਚਾਰ ਸ਼ੁਰੂ ਕਰ ਰਿਹਾ, ਸ਼ੁਰੂਆਤ ਕਰ ਰਿਹਾ। ਸਿੰਗਲਾ ਸਾਹਿਬ ਨੇ ਪਹਿਲਾਂ ਕਰਤੀ, ਲੇਕਿਨ ਮੈਂ ਅੱਜ ਸ਼ੁਰੂ ਕਰ ਰਿਹਾ। ਪੂਰਾ ਗੱਜ ਕੇ ਕਰਾਂਗੇ ਔਰ ਮੈਂ ਪੂਰਾ ਟਾਈਮ ਇੱਥੇ ਦਵਾਂਗਾ ਔਰ ਇਹ ਨਿਸ਼ਚਿਤ ਹੋਏਗਾ ਕਿ ਲੋਕਾਂ ਵੱਲੋਂ, ਲੋਕ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਹੈ ਤੇ ਇੱਥੇ ਬਹੁਤ ਵੱਡੀ ਗਿਣਤੀ ਜਿਤਾਉਣਗੇ।
ਜਲੰਧਰ ਬਹੁਤ ਵਧੀਆ ਤਰੀਕੇ ਦੇ ਨਾਲ, ਵੱਡੀ ਲੀਡ ਦੇ ਨਾਲ ਕਾਂਗਰਸ ਜਿੱਤੇਗੀ।
ਪੰਜਾਬ 'ਚ ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਜੀ 13 ਸੀਟਾਂ ਤੇ?
ਉਹ ਯਾਰ, ਕਿਹੜਾ ਮੁਕਾਬਲਾ ਰਹਿ ਗਿਆ ਇੱਥੇ?
Subscribe to One India channel and never miss an update.